ਦਰਜਨ ਭਰ ਭਾਰਤੀ ਨੌਜਵਾਨਾਂ ਨੇ ਸਰਬਜੀਤ ਤੇ ਉਸਦੇ ਸਾਥੀਆਂ ਤੇ ਕੀਤਾ ਹਮਲਾ। ਹਮਲੇ 'ਚ ਸਰਬਜੀਤ ਦੀ ਹੋਈ ਮੌਤ। ਮੌਤ ਦੀ ਖਬਰ ਮਿਲਦੇ ਹੀ ਸਰਬਜੀਤ ਦੇ ਘਰ ਗਮ ਦਾ ਮਾਹੌਲ। ਦੋ ਮਹੀਨੇ ਪਹਿਲਾਂ ਹੀ ਯੂਰਪ ਕੰਟਰੀ ਸਾਈਪਰਸ ਵਿਖੇ ਪੜ੍ਹਨ ਗਏ ਨਾਭਾ ਦੇ ਪਿੰਡ ਪਹਾੜਪੁਰ ਦੇ ਰਹਿਣ ਵਾਲੇ ਸਰਬਜੀਤ ਸਿੰਘ ਦਾ ਇੰਡੀਆ ਦੇ ਲੜਕਿਆਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਇਸ ਘਟਨਾ ਤੋਂ ਬਾਅਦ ਪਰਿਵਾਰ ਦੇ ਮੈਂਬਰਾਂ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਹਨ। ਪੀੜਤ ਪਰਿਵਾਰ ਨੇ ਦੱਸਿਆ ਕਿ ਦਰਜਨ ਭਰ ਭਾਰਤੀ ਨੌਜਵਾਨਾਂ ਨੇ ਉਹਨਾਂ ਦੇ ਬੇਟੇ ਤੇ ਉਸ ਦੇ ਸਾਥੀਆਂ ਤੇ ਹਮਲਾ ਕਰ ਦਿੱਤਾ, ਜਿਸ 'ਚ ਉਸ ਦੇ ਬੇਟੇ ਸਰਬਜੀਤ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਭਾਰਤੀ ਸਰਕਾਰ ਤੋਂ ਸਰਬਜੀਤ ਦੀ ਮ੍ਰਿਤਕ ਦੇਹ ਵਤਨ ਵਾਪਸ ਲਿਆਉਣ ਦੀ ਮੰਗ ਕੀਤੀ ਹੈ।
ਸਾਈਪਰਸ ਗਏ ਸੀ ਸਟੱਡੀ ਕਰਨ। ਉਹ ਨਵੰਬਰ 'ਚ ਗਏ ਤੇ ਦੋ ਮਹੀਨੇ ਹੋਏ ਨੇ। ਨਾ ਇੰਡੀਅਨ ਬੰਦੇ ਨੇ ਸਾਰੇ।
ਕਿੱਥੇ ਦੇ ਨੇ ਜੀ ਉਹ?
ਉਹ ਹਰਿਆਣੇ ਹਰੂਣੇ ਦੇ ਦੱਸੇ ਨੇ।
ਕਿੰਨੇ ਜਣੇ ਨੇ ਜੀ ਉਹ?
ਤੇ ਤੇਰਾਂ ਚੌਦਾਂ ਜਾਣੇ ਆਏ ਤੇ ਇਕੱਠੇ ਹੋ ਕੇ। ਇਹ ਚਾਰ ਬੱਚੇ ਤੇ ਜਿਹੜੇ ਪਏ ਤੇ ਆਪਣੇ ਫਲੈਟ 'ਚ। ਰਾਤ ਨੂੰ ਆ ਕੇ ਉਹਨਾਂ ਨੇ ਸਵਾ ਦੋ ਵਜੇ ਹਮਲਾ ਕਰਿਆ ਉੱਥੇ।
ਸਾਈਪਰਸ ਗਿਆ ਸੀ ਪੜ੍ਹਾਈ ਕਰਨ ਵਾਸਤੇ, ਸਟੱਡੀ ਬੇਸ 'ਤੇ। ਫਿਰ ਉੱਥੇ ਪੜ੍ਹਦਾ ਸੀਗਾ, ਮੁੰਡਿਆਂ ਨੇ ਅਟੈਕ ਕਰਤਾ ਆ ਕੇ। ਉਹਦੀ ਬਾਡੀ ਸਾਨੂੰ ਚਾਹੀਦੀ ਆ, ਭਾਰਤ ਸਰਕਾਰ ਵੱਲੋਂ ਛੇਤੀ ਤੋਂ ਛੇਤੀ ਪਹੁੰਚਣੀ ਚਾਹੀਦੀ।
ਜ਼ਿਕਰਯੋਗ ਹੈ ਕਿ ਸਾਈਪਰਸ ਪੁਲਿਸ ਨੇ ਚਾਰ ਦੋਸ਼ੀ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਨਾਭਾ ਤੋਂ ਰਾਹੁਲ ਖੁਰਾਨਾ, Jagbani ਟੀਵੀ।